DainikSavera ਦੇ ਖਾਸ ਪ੍ਰੋਗਰਾਮ Meri Gali Mera Mohalla ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਵਿੱਚ ਤੁਹਾਨੂੰ ਗਲੀ ਮੁਹੱਲੇ ਦੇ ਹਾਲ, ਵਾਰਡਾਂ ਦੇ ਹਾਲ ਦਿਖਾਵਾਂਗੇ ਔਰ ਕਿਹੜੀ ਕਿਹੜੀਆਂ ਪਰੇਸ਼ਾਨੀਆਂ ਨੇ, ਸਮੱਸਿਆਵਾਂ ਨੇ ਲੋਕਾਂ ਦੀਆਂ, ਉਹਨਾਂ ਤੋਂ ਉਜਾਗਰ ਕਰਾਵਾਂਗੇ। ਫਿਲਹਾਲ ਅਸੀਂ ਪਹੁੰਚੇ ਹਾਂ ਵਾਰਡ ਨੰਬਰ 54 ਰਾਜਵਾਲਾ ਖੂਹ ਪੁਤਲੀ ਘਰ ਇਲਾਕੇ ਵਿੱਚ, ਜਿੱਥੇ ਕਿ ਲੋਕਾਂ ਨਾਲ ਗੱਲਬਾਤ ਕਰਾਂਗੇ ਕੀ ਕੀ ਸਮੱਸਿਆਵਾਂ ਨੇ, ਕਿਉਂਕਿ ਕੁਝ ਸਮੇਂ ਬਾਅਦ ਦਸੰਬਰ ਵਿੱਚ ਐਮਸੀ ਇਲੈਕਸ਼ਨ ਦੀ ਦਸਤਕ ਵੀ ਹੋਣ ਵਾਲੀ ਹੈ, ਤਾਂ ਲੋਕਾਂ ਨੂੰ ਕੀ ਉਮੀਦਾਂ ਰਹਿਣਗੀਆਂ, ਗੱਲਬਾਤ ਕਰਨ ਲਈ। ਮੈਮ, ਕੀ ਨਾਮ ਹੈ, ਕਿਹੜੀ ਗਲੀ ਹੈ, ਕਿਹੜਾ ਵਾਰਡ ਤੁਹਾਡੀ?
ਹੀਨਾ। 54 ਨੰਬਰ ਵਾਰਡ ਹੈ, ਰਾਜਵਾਲਾ ਖੂਹ ਜੀਟੀ ਰੋਡ, ਬਾਲਮੀਕੀ ਚੌਂਕ ਦੇ ਸਾਹਮਣੇ।
ਜੀ, ਸਮੱਸਿਆਵਾਂ ਦਾ ਕੀ ਹੈਗਾ ਤੁਹਾਡੇ ਇੱਥੇ ਮਹੱਲੇ ਵਿੱਚ? ਕੀ
ਇਹ ਸਾਰੀ ਦੇਖੋ, ਗਲੀ ਸਾਰੀ ਟੁੱਟੀ ਪਈ ਹੈ ਸਾਡੀ। ਪਾਣੀ ਵੀ ਗੰਦਾ ਆਉਂਦਾ ਹੈ ਤੇ ਗਲੀ ਵਿੱਚ ਕੋਈ ਪਾਣੀ ਲੰਘਣ ਦਾ ਸਿਸਟਮ ਨਹੀਂ ਗਾ ਇੱਥੇ, ਕੁਛ ਨਹੀਂ ਗਾ ਇੱਥੇ।
ਨਿਕਾਸੀ ਨਹੀਂ ਹੈ?
ਹਾਂਜੀ, ਬਸ।
ਹੋਰ ਕੋਈ ਸਮੱਸਿਆ ਹੈ?
ਨਹੀਂ, ਹੋਰ ਕੋਈ ਸਮੱਸਿਆ ਨਹੀਂ। ਗੇਟ ਲਵਾ ਦਿਓ, ਮੇਨ ਗੇਟ।
ਕੋਈ ਉਮੀਦ ਹੈ? ਇਹ ਲੱਗਣ ਵਾਲਾ ਗੇਟ ਲੱਗਣ। ਅੱਛਾ, ਹੁਣ ਅਗਲੇ ਮਹੀਨੇ ਸ਼ਾਇਦ ਐਮਸੀ ਦੇ ਇਲੈਕਸ਼ਨਸ ਹੋ ਜਾਣ, ਕੌਂਸਲ ਦੇ ਇਲੈਕਸ਼ਨ ਹੋ ਜਾਣ, ਕਿਉਂਕਿ ਕੌਂਸਲ ਨਹੀਂ ਹੈਗਾ 2 ਸਾਲ ਤੋਂ, ਤਾਂ ਕੀ ਉਮੀਦਾਂ ਨੇ?
ਹਾਂਜੀ, ਗੇਟ ਲਵਾ ਦਿਓ। ਹਾਂਜੀ, ਇੱਧਰ ਉਹਨਾਂ ਨੂੰ ਪੁੱਛੋ ਥੋੜਾ ਬਹੁਤਾ।
ਕੀ ਕਹਿੰਦੇ ਹੋ ਵੀ ਨਵਾਂ ਜਿਹੜਾ ਬੰਦਾ ਆਵੇ, ਕੌਂਸਲ ਚੁਣ ਕੇ ਆਵੇ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਵਧੀਆ ਆਉਣੇ ਚਾਹੀਦੇ ਜੋ ਵੀ ਹੈ।
ਸਮੱਸਿਆ ਤੇ ਮਹਾਰਾਜ ਕੋਈ ਖਾਸ ਨਹੀਂ ਹੈਗੀਆਂ ਤੇ ਬਾਕੀ ਸਭ ਖੁਸ਼ਹਾਲ ਆ, ਸਭ ਮਾਲਕ ਮਕਾਨ ਨੇ ਤੇ
ਇੱਕ ਮਿੰਟ ਬਾਜੀ।
ਦੇਖੋ ਜਰਾ
ਹਾਂਜੀ
ਜੀ ਜੀ
ਸੀਵਰ ਵੱਲੋਂ ਬੰਦ ਰਹਿੰਦਾ
ਆ ਸੀਵਰੇਜ ਸੂਵਰੇਜ ਬੰਦ ਰਹਿੰਦੇ ਆ, ਬਾਕੀ ਹੋਰ ਤੇ ਕੋਈ ਇੰਨੀ ਪ੍ਰੋਬਲਮ ਨਹੀਂ ਹੈਗੀ। ਬਾਕੀ ਇਹ ਸਾਡੇ ਵੱਡੇ ਭਾਈ ਸਾਹਿਬ ਨੇ, ਇਹਨਾਂ ਨੂੰ ਜ਼ਿਆਦਾ ਪਤਾ।
ਹਾਂਜੀ, ਵੱਡੇ ਭਾਈ ਸਾਹਿਬ,
ਸਾਨੂੰ ਜ਼ਿਆਦਾ ਸਮੱਸਿਆ ਸੀਵਰੇਜ ਰੋਜ਼ ਬੰਦ ਹੁੰਦਾ, ਰੋਜ਼ ਅਸੀਂ ਜੋਲੀ ਨੂੰ ਕਹਿ ਕੇ ਆਉਂਦੇ ਹਾਂ, ਬੰਦਾ ਭੇਜਦਾ, ਉਹ ਛੁੱਟੀ ਮਾਰ ਕੇ ਚੱਲ ਜਾਂਦੇ ਆ, ਕੋਈ ਸਾਡੀ ਸੁਣਾਈ ਨਹੀਂ ਹੈਗੀ। ਉਹ ਦੋ ਅਗਲੇ ਦਿਨ ਫਿਰ ਭਰ ਜਾਂਦੇ ਆ।
ਪਾਈਪਾਂ ਛੋਟੀਆਂ ਹੋਣੀਆਂ ਥੱਲੇ ਸੀਵਰ ਦੀਆਂ, ਤੇ ਕੀ ਕਹਿੰਦੇ ਹੋ ਵੀ ਪਾਈਪਾਂ ਬਦਲਣੀਆਂ ਚਾਹੀਦੀਆਂ ਫਿਰ?
ਹਾਂਜੀ, ਪੈਪਾਂ ਬਦਲਣ ਵਾਲੀਆਂ ਹੋਈਆਂ ਨੇ। ਸਫਾਈ ਇੱਥੇ ਗੱਡੀ ਆਵੇ ਸਾਫ਼ ਕਰੇ ਤਾਂ ਹੀ ਹੈ ਨਾ। ਉਹ ਸੋਟੀ ਮਾਰ ਜਾਂਦੇ ਆ, ਉਹ ਅਗਲੇ ਦਿਨ ਫਿਰ ਭਰ ਜਾਂਦੀਆਂ। ਇੱਥੇ ਗੱਡੀ ਆਵੇ, ਗਾਰਾ ਗੂਰਾ ਕੱਢੇ ਆ ਕੇ ਫੇਰ ਹੀ ਆ।
ਬਾਕੀ ਹੋਰ ਸਭ ਠੀਕ ਹੈ?
ਬਾਕੀ ਠੀਕ ਆ, ਕੋਈ ਇਹੋ ਜਿਹੀ ਕੋਈ ਨਹੀਂ, ਕੋਈ ਗਲੀ ਟੁੱਟੀ ਹੈ।
ਬਹੁਤ ਜੀ, ਬਹੁਤ ਖਰਾਬ ਹੋਈ ਦੀ ਹੈ ਗਲੀ।
ਕਿਹੜਾ ਕਿਹੜਾ ਸੁਧਾਰ ਹੋਣ ਵਾਲਾ ਜੀ?
ਹਾਂਜੀ, ਪਾਣੀ ਆ ਕੇ ਪਾਣੀ ਦਾ ਨਿਕਾਸ ਨਹੀਂ ਹੈਗਾ। ਦੂਜੀ ਚੀਜ਼ ਹੈ, ਗਲੀ ਸਾਰੀ ਟੁੱਟੀ ਪਈ ਆ, ਗੇਟ ਲੱਗਣਾ ਚਾਹੀਦਾ ਇੱਥੇ। ਚੋਰੀਆਂ ਹੋਣ ਲੱਗ ਪਈਆਂ ਵਾਂ ਗਲੀ ਦੇ ਵਿੱਚ, ਦੋ ਤਿੰਨ ਵਾਰੀ ਚੋਰੀ ਹੋਈ ਆ ਤੇ ਉਹਦਾ ਸਾਨੂੰ ਕਰਨਾ ਚਾਹੀਦਾ ਹੱਲ ਕੋਈ।
ਦੋ ਤਿੰਨ ਵਾਰੀ ਚੋਰੀ ਹੋਈ ਹੈ।
ਹਾਂ,
ਸੋਚੋ ਵੀ ਹੁਣ ਐਮਸੀ ਇਲੈਕਸ਼ਨਸ ਆਉਣ ਵਾਲੀਆਂ ਨੇ ਤੇ ਚੰਗਾ ਬੰਦਾ ਕੋਈ ਆਵੇਗਾ, ਤੁਹਾਡਾ ਸੁਧਾਰ ਕਰੇਗਾ ਕੋਈ?
ਹਾਂਜੀ ਹਾਂਜੀ, ਕਰੇ ਜਿਹੜਾ ਕੋਈ ਆਏਗਾ ਚੰਗਾ ਹੀ ਕਰੇ ਸਾਡਾ ਸੁਧਾਰ ਗਲੀ ਦਾ, ਅਸੀਂ ਵੋਟਾਂ ਦਿਆਂਗੇ।
ਠੀਕ ਹੈ।
ਹਾਂ।
ਆ ਬਾਲਮੀਕੀ ਕੀ ਕਹਿੰਦੇ ਨੇ ਮੂਰਤੀ, ਰਾਜ ਵਾਲਾ ਖੂਹ।
ਹਾਂਜੀ, ਕੀ ਸਮੱਸਿਆਵਾਂ?
ਗਲੀ ਗਲੀ 'ਚ ਇਹੀ ਸਮੱਸਿਆ ਵਾ, ਗੱਡੀਆਂ ਬਹੁਤ ਲੱਗਦੀਆਂ, ਇੱਕ ਗਲੀ ਟੁੱਟੀ ਪਈ ਆ, ਪਾਣੀ ਪੂਣੀ ਦਾ ਕੋਈ ਹੈ ਨਹੀਂ ਸੰਦ।
ਇੱਧਰ ਦੇਖ ਕੇ ਗੱਲ ਕਰੋ। ਨਿਕਾਸੀ ਨਹੀਂ ਹੈ
ਹਾਂ, ਤੇ ਇੰਨਾ ਖਲੇਰਾ ਤਾਰਾਂ ਦਾ ਪਿਆ ਹੁੰਦਾ, ਕੋਈ ਕਰਵਾਉਂਦਾ ਨਹੀਂ ਹੈ। ਲਾਈਟਾਂ ਲੂਈਟਾਂ ਕੋਈ ਲਵਾਉਂਦਾ ਨਹੀਂ। ਇੱਥੇ ਗਲੀ 'ਚ ਘੁੱਪ ਹਨੇਰਾ ਹੁੰਦਾ ਆ। ਜੇ ਇੱਕ ਅੱਧੀ ਲਾਈਟ ਖਰਾਬ ਹੋ ਜਾਏ ਤਾਂ ਨਹੀਂ ਕੋਈ ਲਵਾਉਂਦਾ ਨਾ। ਜਗਦੀ ਹੈ, ਫਿਰ ਖਰਾਬ ਹੋ ਜਾਂਦੀ, ਕੋਈ ਲਵਾਉਂਦਾ ਹੀ ਨਹੀਂ। ਇਸ ਕਰਕੇ ਆਪਾਂ ਚਾਹੁੰਦੇ ਕਿ ਸਾਡੇ ਗਲੀ ਦਾ ਸੁਧਾਰ ਹੋਵੇ।
ਵਾਰਡ ਨੰਬਰ ਤੁਹਾਡੀ ਕਿੰਨੀ ਹੈ ਤੇ ਕਿਹੜਾ ਮਹੱਲਾ ਜੇ?
ਸਾਡੀ 54 ਵਾਰਡ ਆ ਤੇ ਸਾਡੀ ਗਲੀ ਸਰ ਸਾਰੀ ਟੁੱਟੀ ਪਈ ਆ। ਸਾਡੀ ਗਲੀ 'ਚ ਨਾ ਕੋਈ ਕੂੜੇ ਵਾਲਾ ਲਾਇਆ, ਨਾ ਕੋਈ ਝਾੜੂ ਵਾਲਾ ਲਾਇਆ, ਨਾ ਸਾਡੇ ਇੱਥੇ ਗਲੀ ਦੇ ਵਿੱਚ ਬਣਾਈਆਂ ਵਾ, ਇਹ 'ਚ ਪਾਣੀ ਨਿਕਲਦਾ ਕੋਈ ਨਿਕਾਸ ਨਹੀਂ ਹੈਗਾ ਵੀ, ਤੇ ਨਾ ਸਾਡੀ ਗਲੀ ਦੇ ਵਿੱਚ ਅੱਜ ਤੱਕ ਗੇਟ ਲੱਗਾ ਵਾ। ਤੇ ਇੱਕ ਨਾ ਲੋਕਾਂ ਦੇ ਬੂਹਿਆਂ ਅੱਗੇ ਜਾ ਕੇ ਵੇਖੋ, ਬਹਿਣ ਵਾਸਤੇ ਕੁਰਸੀਆਂ ਲਾਈਆਂ। ਸਾਡੇ ਕੋਈ ਇਹੋ ਜਿਹਾ ਕੋਈ ਆਂਦਾ ਹੀ ਨਹੀਂ ਸਾਡੇ ਮਹੱਲੇ 'ਚ। ਤੇ ਜਿਹੜੀਆਂ ਗਾਂਹ ਵੋਟਾਂ ਹੋਣਗੀਆਂ, ਕੋਈ ਚੰਗਾ ਹੀ ਆਵੇ ਜਿਹਨੂੰ ਅਸੀਂ ਜਿਤਾਈਏ ਤੇ ਸਾਡੀ ਗੱਲਬਾਤ ਸੁਣੀ ਜਾਵੇ ਵੀ।
ਮਤਲਬ ਚਾਹੁੰਦੇ ਵੀ ਸੁਧਾਰ ਹੋਵੇ ਮਹੱਲੇ।
ਹਾਂ, ਸੁਧਾਰ ਹੋਵੇ ਸਾਡੀ ਗਲੀ ਦਾ।
ਇੱਥੇ ਦੇਖਿਆ ਵੀ ਨਾਲੀਆਂ ਨਹੀਂ ਬਣੀਆਂ ਹੋਈਆਂ, ਨਹੀਂ ਤੇ ਨਿਕਾਸੀ ਵਾਸਤੇ ਨਾਲੀਆਂ ਬਣੀਆਂ ਹੁੰਦੀਆਂ।
ਨਹੀਂ, ਸਾਡੇ ਨਾਲੀਆਂ ਵੀ ਨਹੀਂ ਬਣੀਆਂ, ਸਾਡੇ ਸੀਵਰੇਜ ਵੀ ਨਹੀਂ ਮਤਲਬ ਬਣਾਏ ਹੋਏ ਵੀ ਉਹਨਾਂ ਨੇ ਪਾਈਪਾਂ ਵੀ ਪਾਉਣ ਵਾਸਤੇ।
ਬਿਲਕੁਲ। ਮੈਮ, ਕੀ ਕਹਿਣਾ ਤੁਹਾਡਾ, ਕੀ ਸਮੱਸਿਆਵਾਂ ਨੇ?
ਸੀਵਰੇਜ ਵੀ ਰੋਜ਼ ਭਰੇ ਹੁੰਦੇ ਆ ਇੱਥੇ ਦੇ, ਤੇ ਬਾਰ-ਬਾਰ ਫੋਨ ਕਰਨੇ ਪੈਂਦੇ ਆ, ਫੇਰ ਆ ਕੇ ਕਿਤੇ ਖੁਲਵਾਉਂਦੇ ਆ। ਤੀਜੇ ਦਿਨ ਹੀ ਭਰੇ ਹੁੰਦੇ ਆ। ਜਦੋਂ ਬਾਰਿਸ਼ ਆਂਦੀ ਸਾਰਾ ਗੰਦ।
ਤੁਹਾਨੂੰ ਪਤਾ ਹੈ ਇਲੈਕਸ਼ਨ ਨਹੀਂ ਹੋਏ ਤੇ 2 ਸਾਲ ਹੋ ਗਏ ਨੇ, ਤੁਹਾਡਾ ਕੌਂਸਲਰ ਕੋਈ ਨਹੀਂ ਹੈ। ਹੁਣ ਇਲੈਕਸ਼ਨਸ ਅਗਲੇ ਮਹੀਨੇ ਆਉਣ ਵਾਲੀਆਂ ਨੇ ਤੇ ਕੀ ਉਮੀਦਾਂ ਨੇ?
ਬਸ ਉਮੀਦ ਇਹੋ ਹੀ ਹੈ ਕਿ ਜਿਹੜੇ ਗਲੀ ਦਾ ਸੁਧਾਰ ਹੋਵੇ। Thank you.
ਚੰਗੇ ਬੰਦੇ ਨੂੰ ਅੱਗੇ ਲਿਆਓਗੇ ਫੇਰ ਹੀ ਗਲੇ ਦਾ।
ਹਾਂਜੀ, ਜ਼ਰੂਰ ਜੀ।
ਤਾਂ ਬਿਲਕੁਲ, ਤਾਂ ਜਿਹੜੇ ਕਿ ਰਾਜ ਵਾਲਾ ਖੂਹ ਪੁਤਲੀ ਘਰ, ਜਿੱਥੇ ਕਿ ਕਾਫੀ ਸਾਰਾ ਜਿਹੜਾ ਕਿ ਸਮੱਸਿਆਵਾਂ ਦਾ ਅੰਬਾਰ ਲੱਗਾ ਹੋਇਆ ਹੈ। ਤਾਂ ਗੱਲਬਾਤ ਹੋਰ ਵੀ ਇੱਥੇ ਕਰਾਂਗੇ ਜਿਹੜੇ ਕਿ ਲੋਕਾਂ ਨੂੰ ਕੀ ਸਮੱਸਿਆਵਾਂ ਨੇ। ਭਾਜੀ, ਇੱਥੇ ਕੀ
ਸਮੱਸਿਆ ਸਾਡੀ ਇਹ ਹੈ ਬਈ ਇਹ ਗਲੀਆਂ ਸਾਡੀਆਂ ਟੁੱਟੀਆਂ ਪਈਆਂ ਹੈ, ਸੀਵਰ ਸਾਡੇ ਬੰਦ ਪਏ ਨੇ, ਪਾਣੀ ਆਂਦਾ ਗੰਦਾ ਆਂਦਾ ਸਾਰਾ ਮਿਕਸ ਹੋ ਕੇ ਆਂਦਾ ਪਿਆ ਹੈ।
ਮਿਕਸ ਹੋ ਕੇ ਆਉਂਦਾ ਪਿਆ ਪਾਣੀ।
ਤੇ ਇਹ ਦੇਖ ਲਓ ਸਾਹਮਣੇ ਤਾਰਾਂ ਦਾ ਹਾਲ ਹੈ, ਇਹ ਤਾਰਾਂ ਤੂਰਾਂ ਦੇਖੋ ਕੀ ਹੈ ਹਿਸਾਬ ਕਿਤਾਬ ਇਹਨਾਂ ਦਾ ਹੈ। ਇਹ ਸਭ ਇਹ ਸਾਰਾ ਸਹੀ ਕਰਨ ਵਾਲਾ ਹੈਗਾ ਹੈ, ਤੇ ਇਹੋ ਹੀ ਸਾਨੂੰ ਕਰਵਾ ਕੇ ਦੇਣ। ਜਿਹੜਾ ਬੰਦਾ ਆਵੇ ਉਹ ਚੰਗਾ ਹੀ ਆਵੇ, ਕੋਈ ਆਵੇ ਤੇ।
ਤੁਹਾਨੂੰ ਵੀ ਉਡੀਕ ਹੋਣੀ ਹੈ ਵੀ ਕੋਈ ਬੰਦਾ ਹੁਣ ਇਲੈਕਸ਼ਨ ਹੋ ਕੇ ਚੁਣ ਕੇ ਆਵੇ, ਤੁਹਾਡੇ ਮਹੱਲੇ ਦਾ ਕੌਂਸਲਰ ਕੋਈ ਹੋਵੇਗਾ ਤੇ ਚਲੋ ਤੁਸੀਂ ਉਹਨੂੰ ਪਹੁੰਚ ਸਕਦੇ ਹੋ।
ਹਾਂਜੀ, ਸਾਨੂੰ ਉਡੀਕ ਤੇ ਹੈ ਹੀ ਹੈ। ਤੇ ਜਿਹੜਾ ਆਵੇ ਤਾਂ ਹੁਣ ਚੰਗਾ ਆਵੇ। ਤੇ ਇਹ ਦੇਖ ਲਓ ਹੁਣ ਤੁਸੀਂ ਇਹ ਸਾਡੇ ਸੁਧਾਰ ਆਪਾਂ ਹੀ ਲਿਆਵਾਂਗੇ, ਪਰ ਆਵੇ ਸੁਧਾਰ ਵਾਲਾ ਆਵੇ ਜਿਹੜਾ ਆਵੇ ਹੈ, ਪਹਿਲਾਂ ਸਾਡਾ ਕਰਾਵੇ ਆ ਕੇ ਤੇ ਫਿਰ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਜਿਹੜੀ ਕਰਾਂਗੇ।
ਤੁਸੀਂ ਲਿਆਉਣਾ ਜੀ ਚੰਗਾ ਤੇ ਤੁਸੀਂ ਬੰਦੇ। ਤਾਂ ਬਿਲਕੁਲ ਲੋਕਾਂ ਨੂੰ ਉਡੀਕ ਹੈ ਐਮਸੀ ਇਲੈਕਸ਼ਨਸ ਦੀ, ਕਿਉਂਕਿ ਜਿੰਨਾ ਚਿਰ ਐਮਸੀ ਇਲੈਕਸ਼ਨਸ ਨਹੀਂ ਹੁੰਦੇ ਤਾਂ ਓਨਾ ਚਿਰ ਲੋਕਾਂ ਨੂੰ ਵੀ ਨਹੀਂ ਪਤਾ ਵੀ ਆਪਣੀ ਫਰਿਆਦ ਜਿਹੜੀ ਕਿ ਉਹ ਕਿੱਥੇ ਲੈ ਕੇ ਜਾਣੀ ਹੈ। ਔਰ ਲੋਕ ਚਾਹੁੰਦੇ ਨੇ ਹੁਣ ਕੋਈ ਵਧੀਆ ਸ਼ਖਸੀਅਤ ਜਿਹੜੀ ਕਿ ਉਹ ਕੌਂਸਲਰ ਬਣ ਕੇ ਆਵੇ, ਜਿਹੜੀ ਕਿ ਉਹਨਾਂ ਦੇ ਸੁੱਖ ਦੁੱਖ ਵਿੱਚ ਸ਼ਮੂਲੀਅਤ ਕਰੇ ਤੇ ਮੁਹੱਲੇ ਦਾ ਸੁਧਾਰ ਕਰਾਵੇ। ਕਿਉਂਕਿ ਜੇ ਗੱਲ ਕਰ ਲਈਏ ਲੋਕਾਂ ਦੀ ਤਾਂ ਦੱਸ ਰਹੇ ਨੇ ਵਾਰਡ ਨੰਬਰ 54 ਦੇ ਰਾਜਵਾਲਾ ਖੂਹ ਦੇ ਲੋਕ ਦੱਸ ਰਹੇ ਨੇ ਵੀ ਇੱਥੇ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਵੀ ਜਿਹੜੀ ਕਿ ਸਮੱਸਿਆ ਆ, ਸੀਵਰੇਜ ਬਲੋਕ ਰਹਿੰਦਾ ਹੈ ਤੇ ਨਾਲ ਨਾਲ ਤਾਰਾਂ ਦਾ ਜੰਜਾਲ ਵੀ ਹੈ। ਔਰ ਉਹਨਾਂ ਨੂੰ ਇਹੀ ਉਮੀਦ ਹੈ ਜੇਕਰ ਅਗਲੇ ਮਹੀਨੇ ਇਲੈਕਸ਼ਨ ਹੁੰਦੀਆਂ ਨੇ ਐਮਸੀ ਦੀਆਂ ਤਾਂ ਉਹ ਚੰਗਾ ਬੰਦਾ ਜਿਹੜਾ ਕਿ ਚੁਣ ਕੇ ਲੋਕਲ ਬੋਡੀਜ਼ ਦੇ ਜਿਹੜੇ ਵਿਭਾਗ ਹੈ, ਨਗਰ ਨਿਗਮ ਦਾ ਹਾਊਸ ਹੈ, ਉੱਥੇ ਭੇਜਣਗੇ ਤਾਂ ਜੋ ਉਹ ਉਹਨਾਂ ਦੇ ਇਲਾਕੇ ਦਾ ਸੁਧਾਰ ਕਰ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.